ਚਾਹੀਦਾ, ਪਰ ਪਰਿਵਾਰਵਾਦ ਹੋਣਾ ਚਾਹੀਦਾ ਕਿ ਨਹੀਂ?
ਇਹ ਨਹੀਂ, ਇਹਦੇ ਵਿੱਚ ਇਹ ਆ ਕਿ ਜਿਹੜਾ ਤਾਂ ਡਿਜ਼ਰਵ ਕਰਦਾ ਉਹ ਤਾਂ ਆ ਜਾਵੇ, ਕੋਈ ਦੋ ਰਾਏ ਨਹੀਂ। ਜਿਹੜੇ ਧੱਕੇ ਨਾਲ ਹੀ ਲਿਆਂਦੇ ਗਏ, ਠੀਕ ਹੈ ਨਾ? ਹੁਣ ਢੀਂਡਸਾ ਸਾਹਿਬ ਦੇ ਜਵਾਈ ਸੀ, ਡਿਪਟੀ ਕਮਿਸ਼ਨਰ ਸੀ, ਕਿੱਡੀ ਵੱਡੀ ਪੋਸਟ ਹੁੰਦੀ ਹੈ, ਸੀਨੀਅਰ ਆਈਏਐਸ ਅਫਸਰ ਸਨ, ਉਹਨਾਂ ਨੂੰ ਉੱਥੋਂ ਰਿਜ਼ਾਈਨ ਦਵਾ ਕੇ ਮੋਹਾਲੀ ਤੋਂ ਚੋਣ ਲੜਾਈ ਗਈ, ਨਹੀਂ ਜਿੱਤੇ, ਵੱਖਰੀ ਗੱਲ ਹੈ।
ਮਲੂਕਾ ਸਾਹਿਬ ਦੀ ਇਸ ਵਾਰ ਨਹੁੰ ਵੀ ਵੇਖੋ, ਬੜਾ ਵੱਡਾ
ਤੁਸੀਂ ਇਹ ਦੇਖੋ ਕਿ ਉਹ ਕਿੱਡਾ ਵੱਡਾ ਅਹੁਦਾ ਸੀ, ਲੇਕਿਨ ਉਹਨੇ ਤ੍ਰਿਸ਼ਨਾ ਜਿਹੜੀ ਹੈ ਉਹ ਹੁਣ ਨਹੀਂ ਬੁੱਝਦੀ, ਤੇ ਉਹਦੇ 'ਚ ਕਿਸੇ ਇੱਕ ਨੂੰ ਇੱਥੇ ਆਪਾਂ
ਇਹ ਹੁਣ ਇਹ ਜਿਹੜਾ ਨਵਾਂ ਅਕਾਲੀ ਦਲ ਬਾਗੀ ਨੇ, ਇਹ ਭਾਜਪਾ ਨਾਲ ਇੱਕਮਿਕ ਨੇ?
ਦੇਖੋ, ਇਹ ਇੱਕ ਮਿੱਕ ਹੋਣ ਜਾਂ ਨਾ ਹੋਣ, ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਇਹਨਾਂ ਦਾ ਤਜਰਬਾ ਬੜਾ ਕੌੜਾ ਹੈ। ਢੀਂਡਸਾ ਸਾਹਿਬ ਦੇ ਨਾਲ ਸੀ ਮੈਂ।
ਪਰ ਵਿਰਸਾ ਸਿੰਘ ਵਲਟੋਹਾ ਕਹਿ ਰਹੇ ਨਾ ਵੀ ਇਹ ਇਹਨਾਂ ਨਿੱਕਰਾਂ ਪਾਈਆਂ ਹੋਈਆਂ ਥੱਲੇ।
ਮੈਂ ਤੁਹਾਨੂੰ ਦੱਸਦਾ ਨਾ, ਮੈਂ ਤੁਹਾਨੂੰ ਦੱਸਦਾ, ਨਿੱਕਰਾਂ ਪਾ ਲੈਣ, ਇਹ ਤਾਂ ਵਲਟੋਹਾ ਸਾਹਿਬ ਨੂੰ ਪਤਾ, ਉਹ ਵੇਖ ਕੇ ਆਏ ਹੋਣਗੇ, ਆਪਾਂ ਨੂੰ ਤਾਂ ਨਹੀਂ ਦੇਖੀ ਪਰ ਮੈਂ ਇੰਨੀ ਜ਼ਰੂਰ ਗੱਲ ਕਹਿ ਸਕਦਾ ਕਿ ਜਿਹੜਾ ਤਜਰਬਾ ਇਹਨਾਂ ਦਾ ਹੁਣ ਵੀ ਕੌੜਾ ਰਹਿਣਾ।
ਜੀ।
ਕੌੜਾ ਇਸ ਕਰਕੇ ਕਹਿਣਾ ਕਿ ਢੀਂਡਸਾ ਸਾਹਿਬ ਦੇ ਨਾਲ ਸੀ ਮੈਂ, ਤੇ ਢੀਂਡਸਾ ਸਾਹਿਬ ਇੱਕ ਦਿਨ ਬਿਆਨ ਆ ਗਿਆ ਅਖਬਾਰ ਦੇ ਵਿੱਚ, ਤੇ ਢੀਂਡਸਾ ਸਾਹਿਬ ਦਾ ਮੈਨੂੰ ਫੋਨ ਆਇਆ, ਕਹਿੰਦੇ ਜੀ ਪੀਰ ਮੁਹੰਮਦ ਸਾਹਿਬ ਤੁਸੀਂ ਇੱਕ ਬਿਆਨ ਦਿੱਤਾ। ਮੈਂ ਕਿਹਾ ਕੀ? ਕਹਿੰਦੇ ਕਿ ਤੁਸੀਂ ਕਿਹਾ ਕਿ ਅਮਿਤ ਸ਼ਾਹ ਨੂੰ ਢੀਂਡਸਾ ਸਾਹਿਬ ਮਿਲ ਰਹੇ ਤੇ ਆਹ ਮੰਗਾਂ ਮਨਾਉਣ ਵਾਸਤੇ ਜਾ ਰਹੇ ਨੇ, ਤੇ ਬੇਟਾ ਤੁਸੀਂ ਇਹ ਪਹਿਲਾਂ ਕਿਉਂ ਕਿਹਾ ਕਹਿ ਦਿੱਤਾ? ਮੈਂ ਕਿਹਾ ਜੀ ਤੁਸੀਂ ਚੱਲੇ ਹੋ ਤੇ ਤੁਸੀਂ ਗੱਲ ਕਰਿਓ। ਕਹਿੰਦੇ ਕਿ ਚਲੋ ਮੈਂ ਕੋਸ਼ਿਸ਼ ਕਰਾਂਗਾ। ਜਦੋਂ ਵਾਪਸ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਜੀ ਢੀਂਡਸਾ ਸਾਹਿਬ ਤੁਸੀਂ ਗਏ ਸੀ, ਕਹਿੰਦਾ ਕਿ ਤੁਹਾਨੂੰ ਮੈਂ ਇਸੇ ਕਰਕੇ ਤੇ ਕਿਹਾ ਸੀ ਬਿਆਨ ਨਹੀਂ ਸੀ ਦੇਣਾ। 5 ਮਿੰਟ ਦਿੱਤੇ ਉਹਨਾਂ ਨੇ, ਤੇ 5 ਮਿੰਟ 'ਚ ਤਾਂ ਹਾਲ ਚਾਲ ਪੁੱਛਦੇ ਹੀ ਲੰਘ ਗਏ। ਤੇ ਗੱਲ ਕਹਿੰਦਾ ਕਿ ਅਗਲੀ ਗੱਲ ਉਹਨਾਂ ਜਿਹੜੀ ਕਹੀ ਬੜੀ ਪਤੇ ਦੀ ਸੀ। ਕਹਿੰਦੇ ਕਿ ਬੇਟਾ ਮੈਂ ਤੈਨੂੰ ਇੱਕ ਹੋਰ ਗੱਲ ਦੱਸਾਂ, ਉਹਨਾਂ ਕ੍ਰੈਡਿਟ ਆਪਾਂ ਨੂੰ ਨਹੀਂ ਦੇਣਾ। ਜੇ ਉਹਨਾਂ ਨੇ ਬੰਦੀ ਸਿੰਘ ਰਿਹਾ ਵੀ ਕਰਨੇ ਹੋਏ ਨਾ, ਤਾਂ ਉਹਨਾਂ ਨੇ ਨਾ ਆਪਾਂ ਨੂੰ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਨਾ ਕਿਸੇ ਹੋਰ ਪੰਥਕ ਜਥੇਬੰਦੀ ਨੂੰ, ਉਹਨਾਂ ਨੇ ਜੇ ਕ੍ਰੈਡਿਟ ਦੇਣਾ ਹੈ, ਕਹਿੰਦਾ ਬਾਹਰਲੇ ਸਿੱਖ ਵੀ ਆਣ ਆਣ ਕੇ ਇੱਥੇ ਮੀਟਿੰਗਾਂ ਕਰਦੇ ਆ, ਜਿਹੜੇ ਸੋ ਕਾਲਡ ਆਪਣੇ ਆਪ ਨੂੰ ਖਾਲਿਸਤਾਨੀ ਕਹਿੰਦੇ ਆ ਉਹ ਵੀ ਇੱਥੇ ਆਣ ਕੇ 5 ਸਟਾਰ ਹੋਟਲਾਂ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਜਾਂਦਾ ਵੱਖ-ਵੱਖ ਦੇਸ਼ਾਂ ਤੋਂ ਲਿਆ ਕੇ, ਤੇ ਉਹ ਵੀ ਮੀਟਿੰਗਾਂ ਕਰਦੇ ਨੇ ਕਿ ਅਸੀਂ ਬੰਦੀ ਸਿੰਘ ਰਿਹਾ ਕਰਵਾ ਲਾਂਗੇ।
ਜੀ,
ਪਰ ਆਂਦਾ ਕਿਸੇ ਦੇ ਆਖੇ ਨਹੀਂ ਉਹਨਾਂ ਨੇ ਕਰਨਾ, ਜੇ ਕਰਨਾ ਹੈ ਤੇ ਉਹਨਾਂ ਨੇ ਕ੍ਰੈਡਿਟ ਆਪਣੇ ਆਪ ਨੂੰ ਹੀ ਦੇਣਾ। ਇਹ ਢੀਂਡਸਾ ਸਾਹਿਬ ਦੀ ਜ਼ਬਾਨੀ ਹੈ, ਮੇਰੇ ਨਾਲ ਗੱਲ ਹੋਈ ਜਿਹੜੀ। ਤਾਂ ਇਹਦਾ ਮਤਲਬ ਇਹ ਆ ਕਿ ਤਜਰਬਾ ਤਾਂ ਉਹਨਾਂ ਦਾ ਉਦੋਂ ਵੀ ਕੌੜਾ ਸੀ। ਫਿਰ ਕਿ ਜੇ ਉਹ ਵੱਖ ਹੋਏ ਢੀਂਡਸਾ ਸਾਹਿਬ, ਉਦੋਂ ਬੀਜੇਪੀ ਨੇ ਉਹਨਾਂ ਨੂੰ ਕੁਝ ਨਹੀਂ ਕੀਤਾ, ਬੀਜੇਪੀ ਨੇ ਉਹਨਾਂ ਦਾ ਕੋਈ ਸਾਰ ਨਹੀਂ ਲਈ ਜਾਂ ਉਹਨਾਂ ਨੂੰ ਕੋਈ ਸਪੋਰਟ ਨਹੀਂ ਕੀਤੀ। ਹਾਲਾਂਕਿ ਅਮਿਤ ਸ਼ਾਹ ਵੀ ਤੇ ਨਰਿੰਦਰ ਮੋਦੀ ਖੁਦ ਕਹਿ ਗਏ ਕਿ ਉੱਤਰਾਧਿਕਾਰੀ ਇਹ ਨੇ ਸ਼੍ਰੋਮਣੀ ਅਕਾਲੀ ਦਲ ਦੇ, ਲੇਕਿਨ ਉੱਤਰਾਧਿਕਾਰੀ ਦੀ ਕੀ ਉਹਨਾਂ ਨੇ ਪੁੱਛ ਪੜਤਾਲ ਕੀਤੀ?